ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਵਲੌਗ 'ਚ। ਅੱਜ ਆਪਾਂ ਲੱਦਣ ਲੱਗੇ ਆ ਪਾਣੀ। ਆਹ ਟਰਾਲੀ ਲੈ ਕੇ ਆਏ ਆ, ਟਰਾਲੀ 'ਚ ਪਾਣੀ ਭਰਦੇ ਪਏ ਆ। ਤੇ ਉਹ ਕਰਨ ਲੱਗੀ ਸਾਫ਼, ਬਾਕੀ ਇਹ 'ਚ ਲਾਉਣੀ ਆ।
ਕੀ ਪਾਣੀ ਜ਼ਿਆਦਾ।
ਜੀ ਮਿੱਤਰੋ, ਕੀ ਹਾਲ ਚਾਲ?
ਵੀਡੀਓ ਨਾਲ
ਸੇਵਾ ਜਾਰੀ ਹੈ।
ਤੂੰ ਹੈ ਹੀ ਨਹੀਂ ਆਇਆ ਵਿੱਚ ਤੇ।
ਸੇਵਾ ਜਾਰੀ ਹੈ ਮਿੱਤਰੋ। ਤੇ ਤੁਹਾਨੂੰ ਜਾ ਕੇ ਤੁਹਾਨੂੰ ਦੱਸਦੇ ਆ।
ਉੱਤੇ ਫੱਟੇ ਪਏ ਨੇ।
ਰਹਿਮਤ ਕੌਣ ਆ? ਰਹਿਮਤ ਕੌਣ ਆ ਬਾਈ? ਕਹਿੰਦੇ ਰਹਿਮਤ ਕੌਣ ਆ? ਉਹ ਦੇ ਯਾਰ, ਮੈਂ ਵਲੋਗ ਬਣਾਉਣਾ, ਮੈਨੂੰ ਉਹ। ਇੱਧਰ ਲਿਆ। ਲਓ, ਸਾਰਾ ਸਟਾਕ ਖਤਮ ਹੋ ਗਿਆ, ਆਹੀ ਸਟਾਕ ਰਹਿ ਗਿਆ। ਤੇ ਆਪਣੇ ਚਾਚੇ ਵੀਰ ਹੋਣੀ। ਭਾਈ, ਬਣਾ ਸਕਦੇ ਏਦਾਂ? ਕੋਈ ਚੱਕਰ ਤੇ ਨਹੀਂ? ਇਹ ਵੀ ਟਰਾਲਾ ਫੁੱਲ ਹੋ ਗਿਆ, ਇਹ ਤਾਂ ਫੁੱਲ ਹੀ ਆ। ਇੱਥੇ ਵੀ ਚੰਗੀ ਤਰ੍ਹਾਂ ਫਸਾ ਦੇਣੀ ਅਸੀਂ। ਲੋ ਵੀ ਮਿੱਤਰੋ, ਟਰਾਲੀਆਂ ਹੋ ਗਈਆਂ ਲੋਡ ਤੇ ਹੁਣ ਚੱਲੇ ਆ ਲੈ ਕੇ ਘਰ ਨੂੰ। ਆਹ ਭਾਜੀ ਹੁਣਾਂ ਦੀ ਫੈਕਟਰੀ ਹੈ।
ਸਾਲਿਆ, ਸਿੱਧਾ ਤੇ ਕਰ ਲਾ ਪਹਿਲਾਂ ਉਹਨੂੰ।
ਹੁਣ ਆਏ ਆ ਬੱਲੀਆਂ ਲੈਣ, ਬੱਲੀਆਂ ਲੈ ਕੇ ਤੇ ਦੋ ਮੰਜ਼ਿਲ ਪਾਉਣ ਲੱਗੇ ਆ। ਬੱਲੀਆਂ ਪਾ ਕੇ ਦੂਜੀ ਮੰਜ਼ਿਲ ਬਣਾਉਣ ਲੱਗੇ ਤੇ। ਲਓ ਵੀ ਸੱਜਣੋ, ਬੈੱਡ ਅੱਗੇ ਪਾਉਣਾ।
ਇਹ ਬੰਦਾ ਦੱਸ, ਤੂੰ ਬੋਲ ਲੈ ਕੁੱਖ ਵਿੱਚ।
ਹੁੰਦੇ ਮੁੰਡਾ, ਚੱਲ।
ਮਗਰੋਂ
ਬੋਲ ਵੀ ਨਾ ਕੁੱਖ ਵਿੱਚ।
ਲੋ ਵੀ ਮਿੱਤਰੋ, ਸੇਵਾ ਕਰਦੇ ਪਏ ਮੁੰਡੇ।
ਨਾ ਰੋਟੀਆਂ ਖਾਧੀਆਂ ਨੇ ਤੇ ਹੁਣ ਲੱਗੇ ਸੇਵਾ ਨੂੰ। ਹੁਣ ਬਸ ਥੋੜੇ ਜਿਹੇ ਦੇਰ ਤੱਕ ਚਾਹ ਦੇਣੀ ਆ, ਫਿਰ ਪਾਣੀ ਹੈਪੀ ਹੈਪੀ ਦੀ।
ਚੱਲ।
ਰੱਖੀ ਚੱਲ।
ਉਹ ਯਾਰ ਬਲੋਕ ਕੀ ਯਾਰ, ਤੂੰ ਬਲੋਕ ਚ ਗੰਦ ਪਾਈ ਜਾਂਦਾ, ਚੱਜ ਨਾਲ ਸੁੱਟ।
ਰੱਖ ਤੇਰੇ, ਮੈਂ ਇੱਧਰ ਕਿੱਧਰ ਰੱਖਾਂ?
ਪੰਜਾਬ ਚ ਤੇ ਮੁਸੀਬਤ ਆਈ ਆਈ, ਤੂੰ ਬੰਦੇ ਦੇ ਲੈ ਜਾਂਦਾ।
ਬੰਦਾ ਏਦਾਂ ਰੱਖਣਾ ਬਲੋਕ ਨਾਲ। ਚੱਲ।
ਕਾਪੀ ਇਹ ਤਾਂ ਨਹੀਂ ਆਉਣੀਆਂ ਬੋਤਲਾਂ।
ਨਾ ਹੁਣ ਅਸੀਂ ਇੰਨੀ ਪੂਰੀ ਕਰਕੇ ਚੱਲ ਜਾਣਾ ਆਪਾਂ।
ਛੋਟੀ ਭਰ ਲੈਂਦੇ ਆ।
ਹੈਂ?
ਤੇ ਛੋਟੀ ਕਿੱਥੇ ਬੰਨੇਗਾ?
ਹੌਲੀ ਹੌਲੀ।
ਛੋਟੀ ਦੇ ਟਰੈਕਟਰ ਮਾਮਾ ਲੈਣ ਖਤਮ ਹੋਈ ਏ।
ਸਾਫ ਇਹ ਮੈਨੂੰ ਲੱਗਦਾ ਅੰਨੇ ਹੋਣੀ ਆ ਗਏ।
ਇਹ ਕੌਣ ਆ?
ਅੰਨੇ ਹੋਣੀ।
ਇਹ ਉਹ ਆਈ ਨਹੀਂ।
ਤੁਹਾਡੀ ਗੱਡੀ ਆ।
ਉਹ ਆਈ ਨਹੀਂ ਗੱਡੀ, ਤੈਨੂੰ ਮੈਂ ਲਿਖਾ ਕੇ ਲੈ ਲਾ।
ਚਿੱਟੀ ਗੱਡੀ ਤੁਹਾਡੀ ਨਹੀਂ?
ਨਾ, ਇਹ ਆਪਣੀ ਹੈ।
ਤੁਹਾਡੀ ਆ। ਚੱਲ।
ਜੀ ਹੋਰ ਰੁੱਕ ਕੇ ਆ ਗਏ।
ਓਏ ਉੱਧਰ ਰੱਖ, ਮੈਨੂੰ ਫੜਾਈ ਜਾਂਦਾ।
ਤਾਜ ਚਾਚੇ ਦਾ।
ਨਹੀਂ, ਭੂਆ ਦਾ।
1 ਮਿੰਟ ਦਾ ਹੋ ਗਿਆ। ਬਹੁਤ ਆ।
ਓਏ ਮੇਰੀ ਗੱਲ ਸੁਣ।
ਲੋ ਜੀ, ਆਪਾਂ ਇੰਨੀ ਟਰਾਲੀ ਭਰਤੀ ਆ ਤੇ ਇੱਧਰ ਵੀ ਪਈਆਂ ਜੇ ਬੋਤਲਾਂ
ਓਏ ਤੇ ਬੜੀ ਟਰਾਲੀ ਪਈ ਆ, ਠੰਡੀ ਸਵੇਰੇ ਭਰ ਲਾਂਗੇ। ਉਹ ਬੋਲਾ ਬੋਤਲ ਕਿਹੜੀ ਲੀਕ ਹੋਈ ਏ?
ਇੱਕ ਪਾੜ ਗਈ ਬੋਲੋ।
ਤੇ ਸੇਵਾ ਜਾਣੀ ਆ। ਬੜਾ ਨੁਕਸਾਨ ਹੋਇਆ ਸੀ ਤੇ ਉੱਥੇ ਸੇਵਾ ਖੜਾਂਗੇ ਹੁਣ ਜਿੱਥੇ ਮਿਲਦਾ ਸਾਨੂੰ ਪਤਾ ਲੱਗਦਾ ਏ।
ਇੱਕ ਹੀ ਖੜਨੀ ਏ। ਇੱਕ ਟਰਾਲੀ ਉਹ ਤਿਆਰ ਹੁੰਦੀ ਏ ਵੀ ਭੰਗਵਾ ਤੋਂ 500 ਬੋਤਲਾਂ ਦੀ।
ਤੇ ਮੁੰਡੇ ਆਏ ਨੇ ਹੋਰ। ਤੇ ਆਹ ਟਰਾਲੀ ਹੁਣ ਇਹ 'ਚ ਨਾ ਆਈਆਂ ਬੋਤਲਾਂ ਤੇ ਉਹ 'ਚ ਲਾਵਾਂਗੇ ਛੋਟੀ 'ਚ ਤੇ ਉਹ ਵੀ ਖੜਾਂਗੇ।
ਐਦਾ ਹੀ ਫੱਟੇ ਫੱਟੇ ਲੱਦੇ ਟੋਏ 'ਚ ਵੱਜੇ ਸਾਰੇ ਫੱਟੇ, ਫੇਰ ਟਰਾਲੀ ਦੇ ਪਏ ਭੈਣ ਫੇਰ ਬੰਨੇ।
ਤੇ ਹੁਣ ਲੱਦਣ ਨੇ ਹੁਣ ਬੋਤਲਾਂ।
ਨਹੀਂ ਭਰਾਵਾ, ਹੁਣ ਤੇ ਇੰਨੀਆਂ ਕੁ ਪੱਤੀਆਂ ਪਾ ਤੇ ਥੱਲੇ ਭੈਣ ਲੈਂਟਰ 'ਚ ਨਹੀਂ ਪਈਆਂ।
ਹੋ ਗਏ।
ਹੁਣ ਨਹੀਂ ਡਿੱਗਦੀਆਂ।
ਆ ਗਿਆ, ਆ ਗਿਆ ਬਸ।
ਨਹੀਂ, ਪਹਿਲਾਂ ਇੱਕ ਇੱਕ ਪੱਤੀ ਪਾਈ, ਹੁਣ ਦੋ ਦੋ ਪਾਈਆਂ।
ਉਹ ਨਹੀਂ, ਉਹ ਮੁੰਡੇ ਕੋਲ।
ਚੱਲੇ ਆ ਸੇਵਾ ਲੈ ਕੇ ਪਾਣੀ ਦੀ ਰਮਦਾਸ।
ਇਹਦੇ ਰੋਕੀ ਡਾਲੇ।